ਜੇ ਤੇਰਾ ਫੋਨ ਨਹੀਂ ਚੁੱਕਿਆ ਸੀ ਤੇ ਕੋਈ ਕਾਰਨ ਹੀ ਹੋਊਗਾ। ਇੰਨਾ ਤਾਂ ਸਮਝ ਹੀ ਸਕਦੀ ਆ ਨਾ, ਨਿਆਣੀ ਤੇ ਤੂੰ ਹੈ ਨਹੀਂ ਆ।
ਤੂੰ ਮਾੜੀ ਮੋਟੀ ਗੱਲ ਕਰਕੇ ਆਈ ਆ? ਇਹ ਤੂੰ ਸਹੀ ਨਹੀਂ ਕੀਤਾ, ਇਹ ਤੂੰ ਬਹੁਤ ਗਲਤ ਕਰਕੇ ਆਈ ਆ, ਜਿਹੜਾ ਉਹਨਾਂ ਦੇ ਕੰਨਾਂ ਥਾਣੀ ਇਹ ਗੱਲ ਕੱਢੀ ਨੀ ਗੀ। ਪਰ ਨਾ ਇਹ ਗੱਲ ਦਾ ਖਮਿਆਜਾ ਤੈਨੂੰ ਭੁਗਤਣਾ ਪੈਣਾ ਈ ਓ। ਸੋਚ ਲਾ ਵੀ ਇਹ ਘਰ ਵਿੱਚ ਰਹਿਣਾ ਵਾ ਕਿ ਜਾਂ ਤੂੰ ਨਿਕਲਣਾ ਵਾ।
ਤੇ ਹੁਣ ਉਹਨੂੰ ਧੱਕੇ ਮਾਰ ਕੇ ਕੱਢ ਦਿੰਦੇ।
ਮੰਮੀ ਨਾ ਉਹਦਾ ਗੱਲਾਂ ਬੜੀਆਂ ਕਰਦੀ ਆ, ਪਰ ਹੈ ਕਿਸੇ ਜੋਗੀ ਨਹੀਂ ਆ।
ਪਤਾ ਨਹੀਂ ਆ, ਹੁਣ ਚੱਲੀ ਤੇ ਸਹੀ ਆ, ਇਹਨਾਂ ਨੇ ਕਿਹੜੇ ਮੂੰਹ ਬੁਲਾਉਣਾ ਵਾ। ਮੈਨੂੰ ਘਰ ਵੜਨਗੇ ਵੀ ਕਿ ਜਾਂ ਨਹੀਂ, ਵੇਖਦੀ ਆ ਭਲਾ।
ਭਾਬੀ ਤੁਸੀਂ?
ਸਤਿ ਸ਼੍ਰੀ ਅਕਾਲ ਦੀਦੀ।
ਤੁਸੀਂ ਭਾਬੀ ਫੋਨ ਹੀ ਕਰ ਦਿੰਦੇ, ਨਾ ਮੰਮੀ ਨੂੰ ਦੱਸਿਆ। ਜੇ ਅਸੀਂ ਕਿਤੇ ਗਏ ਹੁੰਦੇ ਤੇ ਫੇਰ?
ਮੈਂ ਤਾਂ ਸੋਚਿਆ ਤੁਸੀਂ ਘਰੇ ਹੀ ਹੋਣੇ ਆ।
ਕਿਤੇ ਜਾਣਾ ਹੀ ਪੈਂਦਾ ਵਾ।
ਤੇ ਮੈਂ ਫੋਨ ਲਾਇਆ ਵੀ ਸੀ ਦੀਦੀ, ਪਤਾ ਨਹੀਂ ਗਾੜੀਆਂ ਚੁੱਕਣ ਨਹੀਂ ਦਿਆ ਕੋਈ ਵੀ।
ਸਾਨੂੰ ਤੇ ਫੋਨ ਇੱਕ ਵਾਰੀ ਵੀ ਨਹੀਂ ਆਇਆ ਤੇਰਾ।
ਨਹੀਂ, ਮੈਂ ਤੁਹਾਡੇ ਵਾਲੇ ਫੋਨ ਤੇ ਵੀ ਕੀਤਾ ਸੀ ਤੇ ਮੰਮੀ ਵਾਲੇ ਤੇ ਵੀ ਕੀਤਾ ਸੀ।
ਜੇ ਤੇਰਾ ਫੋਨ ਨਹੀਂ ਚੁੱਕਿਆ ਸੀ ਤੇ ਕੋਈ ਕਾਰਨ ਹੀ ਹੋਊਗਾ। ਇੰਨਾ ਤਾਂ ਸਮਝ ਹੀ ਸਕਦੀ ਆ ਨਾ, ਨਿਆਣੀ ਤੇ ਤੂੰ ਹੈ ਨਹੀਂ ਆ।
ਦੀਦੀ, ਤੁਸੀਂ ਫੋਨ ਤੇ ਚੁੱਕਿਆ ਨਹੀਂ। ਜੇ ਤੁਸੀਂ ਫੋਨ ਚੁੱਕ ਲੈਂਦੇ, ਚੱਲ ਵੀਰ ਜੀ ਆ ਜਾਂਦੇ, ਉਹ ਮੈਨੂੰ ਛੱਡ ਜਾਂਦੇ, ਚਾਹੇ ਤੁਸੀਂ ਆ ਜਾਂਦੇ, ਤੁਸੀਂ ਲੈ ਜਾਂਦੇ ਆ ਕੇ, ਫਿਰ ਮੈਂ ਤੇ ਬੱਸ ਤੇ ਆਉਣਾ ਸੀ। ਚੱਲ ਆ ਵੀ ਚੰਗਾ ਹੋਇਆ ਵਾ ਕਿ ਤੁਸੀਂ ਘਰੇ ਸੀ।
ਅਸੀਂ ਤੇ ਘਰੇ ਹੀ, ਤੇਰਾ ਤੇ ਫਰਜ਼ ਹੈਗਾ ਸੀ ਨਾ ਕਿ ਇੱਕ ਵਾਰੀ ਮੈਂ ਦੱਸਦਾ। ਮੂੰਹ ਚੁੱਕ ਕੇ ਤੇ ਆ ਗਈ ਆ।
ਚੱਲ ਦੀਦੀ, ਆਜੋ ਅੰਦਰ ਚੱਲੀਏ।
ਤੂੰ ਚੱਲ ਤੇ ਮੈਂ ਮੰਮੀ ਨੂੰ ਬੁਲਾ ਕੇ ਲਿਆਉਣੀ ਆ।
ਠੀਕ ਆ।
ਇਹ ਹੁਣ ਕਿੱਧਰ ਆ ਗਈ ਮੂੰਹ ਚੁੱਕ ਕੇ, ਪੁੱਛਿਆ ਨਾ ਗਿੱਛਿਆ। ਕੋਈ ਗੱਲ ਨਹੀਂ, ਮੰਮੀ ਨੂੰ ਜਾ ਕੇ ਦੱਸਦੀ ਆ। ਪਤਾ ਨਹੀਂ ਹੁਣ ਗੱਡੀ ਦੀ ਗੱਲ ਕੀਤੀ ਆ ਜਾਂ ਨਹੀਂ ਕੀਤੀ ਇਹਨੇ।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ, ਵਧੀਆ ਸਭ। ਹਾਂ, ਡਏ ਆ ਝੋਨੇ ਝਾਨੇ ਲੱਗਣ। ਨਹੀਂ ਨਹੀਂ, ਮੈਂ ਨਹੀਂ ਕੀਤਾ ਫੋਨ, ਨਾ ਉਹਦਾ ਹੀ ਫੋਨ ਆਇਆ ਸੀ, ਅਜੇ ਨਹੀਂ ਗੀ ਆਈ।
ਮੰਮੀ, ਮੇਰੀ ਗੱਲ ਸੁਣਿਓ।
ਹਾਂ ਪੁੱਤ।
ਉੱਪਰ ਆਇਓ ਇੱਥੇ।
ਕੀ ਕੰਮ ਆ? ਮੈਂ ਤਾਂ ਗੱਲ ਕਰਨ ਡਈ ਹਾਂ।
ਕਿਹਦੇ ਨਾਲ ਗੱਲ ਕਰਨ ਦੇ ਤੁਸੀਂ?
ਤੇਰੀ ਮਾਸੀ ਦਾ ਫੋਨ ਹੀ।
ਫੋਨ ਕੱਟੋ, ਬਾਅਦ ਚ ਕਰ ਲਿਓ ਮਾਸੀ ਨਾਲ ਗੱਲ।
ਚੱਲ ਭੈਣ ਜੀ, ਮੈਂ ਤੁਹਾਨੂੰ ਕਰਦੀ ਹਾਂ ਠਹਿਰ ਕੇ। ਹਾਂ ਦੱਸ।
ਗੱਲ ਕੀ ਹੋਣੀ ਮੰਮੀ, ਰੁਪਿੰਦਰ ਆ ਗਈ ਆ।
ਰੁਪਿੰਦਰ ਆ ਗਈ ਆ? ਉਹ ਕਿੱਦਾਂ ਆ ਗਈ? ਨਾ ਹੀ ਲੈਣ ਗਏ ਆ, ਕੋਈ ਛੱਡਣ ਆਇਆ ਉਹਨੂੰ? ਹਾਏ ਹਾਏ, ਉਹ ਤੇ ਇੰਨੀ ਢੀਠ ਵਾ, ਡੀਕ ਤੇ ਲੈਂਦੀ ਵੀ ਲੈਣ ਕੋਈ ਆਉਂਦਾ ਕਿ ਨਹੀਂ ਆਉਂਦਾ। ਜਦੋਂ ਅਸੀਂ ਲੈਣ ਨਹੀਂ ਗਏ, ਢੀਠਾਂ ਵਾਂਗੂ ਆਪੇ ਆ ਗਈ ਚੁੱਪ ਕਰਕੇ। ਮੇਰਾ ਤੇ ਇਰਾਦਾ ਇਹਨੂੰ ਫੇਰ ਭਜਾਵਾਂ ਇੱਥੋਂ, ਹੱਦ ਹੋ ਗਈ ਇਹਦੇ ਵਾਲੀ ਉਹੀ।
ਮੰਮੀ, ਇਹ ਗੱਲਾਂ ਤੇ ਮੇਰੇ ਦਿਮਾਗ 'ਚ ਵੀ ਆਈਆਂ ਵਾ, ਪਰ ਹੁਣ ਕੀ ਕਰੀਏ, ਉਹਨੂੰ ਧੱਕੇ ਮਾਰ ਕੇ ਕੱਢੀਏ? ਤੁਸੀਂ ਜਾ ਕੇ ਤੇ ਪੁੱਛੋ ਉਹਨੂੰ।
ਨੀ ਪੁੱਛਾਂ ਹੁਣ ਮੈਂ ਕੀ, ਜਿਹੜੀ ਆਈ ਗਈ ਆ। ਮੈਨੂੰ ਤਾਂ ਲੱਗਦਾ ਵਾ ਇਹਨੇ ਕੋਈ ਗੱਲ ਆਪਣੇ ਮਾਂ ਨਾਲ ਤੇ ਭਰਾ ਨਾਲ ਕੀਤੀ ਨੀ ਗੀ। ਜੇ ਕੀਤੀ ਹੁੰਦੀ ਨਾ ਤਾਂ ਉਹਨਾਂ ਨੇ ਆਉਣ ਨਹੀਂ ਸੀ ਦੇਣਾ। ਇਹ ਏਦਾਂ ਹੀ ਗਈ ਆ ਤੇ ਏਦਾਂ ਹੀ ਚੁੱਪ ਕਰਕੇ ਆ ਗਈ ਆ, ਪਰ ਜਾਣ ਇਹਦੀ ਮੈਂ ਵੀ ਨਹੀਂ ਛੱਡਣੀ।
ਉਹ ਅੱਗੋਂ ਕਹਿੰਦੀ ਆ, ਮੈਂ ਫੋਨ ਕੀਤਾ ਸੀ ਤੁਹਾਨੂੰ, ਤੁਸੀਂ ਫੋਨ ਨਹੀਂ ਚੁੱਕਿਆ, ਤੇ ਮੈਂ ਫਿਰ ਬੱਸੇ ਚੜ੍ਹ ਕੇ ਤੇ ਕੱਲੀ ਆ ਗਈ ਆ।
ਆਹੋ, ਇੱਥੇ ਵਰਗੀਆਂ ਸੁੱਖ ਸਹੂਲਤਾਂ ਮਿਲਣੀਆਂ ਨੂੰ? ਏਸੀ ਛੱਡਿਆ ਆਰਾਮ ਦੇ ਨਾਲ ਤਾਂ ਸਾਰਾ ਦਿਨ ਲੰਮੇ ਪਈ ਰਹੀ। ਉੱਥੇ ਤੇ ਪੱਖਾ ਵੀ ਹੈ ਨਹੀਂ ਮੈਨੂੰ ਲੱਗਦਾ, ਤਾਂ ਕਰਕੇ ਹੀ ਆਈ ਹੋਣੀ ਆ ਇੰਨੀ ਗਰਮੀ ਵਿੱਚ ਮਰਦੀ। ਨਹੀਂ ਤੇ ਇਹਨੇ ਭਰਾ ਨੂੰ ਨਾਲ ਲੈ ਕੇ ਆਉਣਾ ਸੀਗਾ। ਇਹ ਹੈ ਬੜੀ ਤੇਜ਼ ਵਾ। ਚੱਲ ਲਵਲੀ ਨੂੰ ਵੀ ਠੰਡ ਪੈ ਗਈ, ਉਹ ਵੀ ਬੜਾ ਔਖਾ ਹੋਣ ਡਿਆ ਸੀਗਾ, ਤੁਸੀਂ ਕੱਢਤੀ ਆ, ਤੁਸੀਂ ਕੱਢਤੀ ਆ। ਲੈ ਆਪੇ ਹੀ ਆ ਗਈ ਉਹ, ਲੈ ਆਈ ਉਹ ਗੱਡਾ ਤੇਰੇ ਵਾਸਤੇ ਹੁਣ।
ਮੰਮੀ, ਮੈਨੂੰ ਤੇ ਲੱਗਣ ਡਿਆ ਵਾ ਇਹ ਲਵਲੀ ਨੇ ਸੱਦਿਆ ਹੋਣਾ ਵਾ। ਜਿੱਦਾਂ ਹੀ ਧੱਕੇ ਮਾਰ ਕੇ ਕੱਢੀ ਆ, ਇਹ ਇੱਥੇ ਆ ਨਹੀਂ ਸਕਦੀ, ਇੰਨੀ ਹਿੰਮਤ ਨਹੀਂ ਹੈਗੀ ਇਹਦੀ। ਕਿੰਨੀ ਢੀਠ ਕੁੜੀ ਐ, ਅੱਜ ਤੱਕ ਮੈਂ ਇੰਨੀ ਢੀਠ ਵੇਖੀ ਨਹੀਂ ਆ।
ਸੰਦੀਪ, ਗੱਲ ਤੇ ਤੇਰੀ ਮੈਨੂੰ ਨਾ ਠੀਕ ਹੀ ਲੱਗਣ ਡਈ ਆ। ਜਦੋਂ ਦਾ ਛੁੱਟੀ ਕੱਟ ਕੇ ਗਿਆ ਵਾ ਨਾ, ਨਾ ਤੇ ਇਹਨੇ ਫੋਨ ਕਰਕੇ ਹਾਲ ਚਾਲ ਸਾਡਾ ਪੁੱਛਿਆ ਵਾ, ਨਾ ਸਾਡਾ ਫੋਨ ਹੀ ਚੁੱਕਦਾ ਵਾ। ਭਲਾ ਇਹ ਕਿੱਦਾਂ ਦੀ ਗੱਲ ਹੋਈ? ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ, ਮੈਂ ਹੁਣੇ ਹੀ ਫੋਨ ਕਰਦੀ ਆ। ਜੇ ਇਹਨੇ ਸੱਦਿਆ ਹੋਊਗਾ ਨਾ, ਫਿਰ ਖੁੰਭ ਇਹਦੀ ਵੀ ਚੰਗੀ ਤਰ੍ਹਾਂ ਹੀ ਠੱਪੂਗੀ। ਏਦਾਂ ਤਾਂ ਇਹਨੂੰ ਵੀ ਨਹੀਂ ਛੱਡਦੀ, ਭਾਵੇਂ ਮੇਰਾ ਪੁੱਤ ਹੀ ਆ। ਲੈ ਨਹੀਂ ਨਾ ਚੁੱਕਦਾ, ਹੁਣੇ ਹੀ ਲਾਉਂਦੀ ਆ ਫੋਨ ਵੀ ਸਗਾਤ ਆ ਗਈ ਆ। ਤੇਰੀਆਂ ਬੜੀਆਂ ਬਾਹਾਂ ਆਕੜੀਆਂ ਸੀ ਵੀ ਉਹ ਆਈ ਨਹੀਂ ਆ, ਤੁਸੀਂ ਕੱਢਤਾ ਵਾ, ਏਦਾਂ ਵਾ, ਉਦਾਂ ਵਾ।
ਤਾਂ ਹੀ ਤੇ ਮੰਮੀ ਫੋਨ ਨਹੀਂ ਕਰਦਾ ਸਾਨੂੰ।
ਲੈ ਬੈਲ ਤੇ ਗਈ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ। ਹੋਰ ਕੀ ਕਰਨ ਡਿਆ ਸੀ?
ਕੋਈ ਨੀ, ਮੈਂ ਚੱਲਿਆ ਸੀ ਡਿਊਟੀ ਤੇ।
ਅੱਛਾ ਅੱਛਾ, ਤੇ ਉਹ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਰੁਪਿੰਦਰ ਨੂੰ ਤੂੰ ਫੋਨ ਕਰਕੇ ਸੱਦਿਆ ਸੀ?
ਨਹੀਂ, ਮੇਰੇ ਨਾਲ ਤੇ ਗੱਲ ਹੀ ਨਹੀਂ ਹੋਈ ਇਹਦੀ।
ਹਾਂ।
ਮੈਂ ਨੀ ਫੋਨ ਫੋਨ ਕੀਤਾ ਕਿਸੇ ਨੂੰ।
ਆ ਗਈ ਆ, ਤੂੰ ਵੀ ਬੜਾ ਔਖਾ ਹਾਂ। ਕਿੱਦਾਂ ਦਾ ਗਿਆ ਵਾਂ, ਤੈਨੂੰ ਕਿੰਨੇ ਫੋਨ ਮੈਂ ਕੀਤੇ ਆ, ਤੂੰ ਮੇਰਾ ਇੱਕ ਫੋਨ ਨਹੀਂ ਚੁੱਕਿਆ। ਚੱਲ ਮੈਂ ਮੰਨਦੀ ਆ ਤੂੰ ਕਿਤੇ ਬਿਜੀ ਹੋਵੇਂਗਾ, ਮੇਰਾ ਫੋਨ ਨਹੀਂ ਚੁੱਕਿਆ ਗਿਆ। ਤੂੰ ਕਰ ਤੇ ਸਕਦਾ ਹੀ ਹਾਂ ਨਾ ਵੀ ਮਾਂ ਪਿਓ ਮਗਰ ਛੱਡ ਕੇ ਆਇਆ ਵਾਂ, ਕਿਤੇ ਉਹਨਾਂ ਦਾ ਹਾਲ ਚਾਲ ਹੀ ਪੁੱਛ ਲਾਂ ਕਿ ਜਾਂ।
ਉਹ ਮੰਮੀ ਜੇ ਹੁਣ ਚੁੱਕਿਆ ਵਾ ਨਾ, ਤੇ ਹੁਣ ਵੀ ਤੇ ਉਹ ਗੱਲਾਂ ਹੋਣ ਡੀਆਂ ਵਾ।
ਮੈਨੂੰ ਤਾਂ ਲੱਗਦਾ ਵਾ ਤੇ ਰਾਜੀ ਬਾਜੀ ਪੁੱਛਣੀ ਸੀ, ਫਿਕਰ ਤੇ ਮੈਨੂੰ ਇਹੋ ਲੱਗਾ ਸੀ।
ਜਾਂ ਤੇ ਹੋਏ ਵੀ ਤੁਸੀਂ ਰਾਜੀ ਬਾਜੀ ਪੁੱਛਣਾ ਹੁੰਦਾ ਵਾ।
ਮੈਨੂੰ ਤਾਂ ਲੱਗਦਾ ਸਿੱਧੀਆਂ ਤਾਰਾਂ ਨਾ ਸਹੁਰਿਆਂ ਨਾਲ ਹੀ ਜੁੜੀਆਂ ਵਾ, ਮਾਂ ਪਿਓ ਦਾ ਚੇਤਾ ਭੁੱਲ ਗਿਆ।
ਉਹ ਚਲੋ ਜੇ ਆ ਗਈ ਆ ਨਾ ਤੇ ਤੁਸੀਂ ਉਹਨੂੰ ਪੁੱਛ ਲਓ, ਤੁਹਾਡੇ 'ਚ ਸਿਆਣਪ ਜ਼ਿਆਦਾ ਵਾ।
ਵੇਖਾਂ ਵੇਖਾਂ, ਢਿੱਡੋਂ ਜੰਮੇ ਆ ਗੱਲਾਂ ਡਏ ਆ ਕਰਨ, ਕਿਤੇ ਮਾਂ ਪਿਓ ਨੂੰ ਮਾਂ ਪਿਓ ਸਮਝਦੇ ਹੀ ਨਹੀਂਗੇ।
ਹਾਂ।
ਚੰਗਾ ਫੇਰ ਕਰੂੰਗੀ, ਉਹਦੇ ਨਾਲ ਗੱਲ ਕਰ ਲਾਂ ਪਹਿਲਾਂ। ਸੰਦੀਪ, ਉਹਨੇ ਨੀ ਗੀ ਸੱਦੀ, ਇਹਦਾ ਇਲਾਜ ਹੁਣ ਉਹ ਆਪੇ ਹੀ ਕਰਨਾ ਪੈਣਾ ਵਾ।
ਆ ਜਾਓ ਫਿਰ ਮੰਮੀ, ਏਸੀ ਥੱਲੇ ਬਹਿ ਗਈ ਹੋਣੀ ਆ ਕੇ।
ਇਹਨੂੰ ਏਸੀ ਥੱਲੇ ਤੇ ਮੈਂ ਬਾਲਦੀ ਆ, ਦਾਜ ਵਿੱਚ ਜੋ ਆਇਆ ਇਹਦੇ ਵਿੱਚ। ਆ ਚੱਲੀਏ, ਨਾਲੇ ਦੱਸਦੀ ਤੇਰੀ ਮਾਸੀ ਨੂੰ ਵੀ ਆਹ ਕਰਤੂਤ ਕੀਤੀ ਹੈ। ਤੈਨੂੰ ਤਾਂ ਮੈਂ ਜੇ ਕਹਿਣ ਹੀ ਡਈ ਹਾਂ ਵੀ ਆਈ ਨਹੀਂ ਤਾਂ ਆ ਵੀ ਗਈ ਓ।
ਚੱਲ ਪਾਣੀ ਤੇ ਘੁੱਟ ਪੀਵਾਂ, ਇੰਨੀ ਪਿਆਸ ਲੱਗੀ ਆ।
ਕਿੱਦਾਂ ਖਲਾਰਾ ਪਾਇਆ ਵਾ, ਆਟਾ ਖਲਾਰਿਆ ਕਿੱਦਾਂ, ਕਿੱਦਾਂ ਦੇ ਕੰਮ ਕਰਦੀਆਂ ਵਾ। ਚੱਲ ਕੱਪੜੇ ਚੇਂਜ ਕਰਕੇ ਨਾ ਫਿਰ ਸਾਰੀ ਸਫਾਈ ਕਰਦੀ ਆ ਇੱਕ ਵਾਰ। ਕਿੱਦਾਂ ਗਾਹ ਪਾਇਆ ਆ। ਕਿੱਦਾਂ ਖਲਾਰਾ ਪਾਇਆ ਆ, ਕੱਲੀ ਕੱਲੀ ਚੀਜ਼ ਖਲਾਰੀ ਆ। ਮੈਨੂੰ ਇਹਨਾਂ ਨੇ ਜਿਹੜੇ ਕੰਮ ਘੱਲਿਆ ਸੀ ਕਿ ਉੱਥੇ ਜਾ ਕੇ ਗੱਲ ਕਰਕੇ ਆਈਂ, ਮੈਂ ਗੱਲ ਤੇ ਕੀਤੀ ਨਹੀਂ ਉਹਨਾਂ ਦੇ ਨਾਲ। ਜੇ ਹੁਣ ਮੰਮੀ ਹੁਣਾਂ ਨੇ ਆ ਕੇ ਮੈਨੂੰ ਪੁੱਛਿਆ ਤੇ ਮੈਂ ਕੀ ਜਵਾਬ ਦਊਂਗੀ? ਸਮਝ ਨਹੀਂ ਲੱਗਣ ਦੀ ਕੀ ਕਰਾਂ ਹੁਣ। ਜੇ ਮੈਂ ਗੱਲ ਉਹਨਾਂ ਦੇ ਨਾਲ ਕਰਦੀ ਵੀ ਤੇ ਉਹਨਾਂ ਵਿਚਾਰਿਆਂ ਤੇ ਕੀ ਬੀਤਦੀ, ਉਹ ਤੇ ਉਹਨਾਂ ਨੂੰ ਹੀ ਪਤਾ ਸੀ। ਜੇ ਮੈਂ ਇੱਦਾਂ ਦੀ ਗੱਲ ਕਰਦੀ ਤੇ। ਹੁਣ ਗੱਲਾਂ ਗੁੱਲਾਂ 'ਚ ਪਾ ਕੇ ਕੀਤੀ ਤੇ ਸਹੀ ਆ। ਵੇਖੋ ਹੁਣ ਜੇ ਤੇ ਵੀਰ ਜੀ ਸਮਝ ਜਾਣਗੇ, ਫੇਰ ਤਾਂ ਕਿਸੇ ਗੱਲ ਦਾ ਹੱਲ ਨਿਕਲ ਹੀ ਜਾਊਗਾ। ਬਾਕੀ ਹੁਣ ਮੰਮੀ ਆਉਂਦੇ ਆ, ਫੇਰ ਹੀ ਪਤਾ ਲੱਗੂਗਾ ਕਿਹੜੇ ਮੂੰਹ ਬੋਲਦੇ ਆ। ਵੇਖਾਂ ਭਲਾ ਜਾ ਕੇ, ਫੇਰ ਉਹਨਾਂ ਨੇ ਕਹਿਣਾ ਵਾ ਆਈ ਆ ਤੇ ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਈ ਆ ਕੇ। ਜਾਂਦੀ ਆ ਭਲਾ। ਮੰਮੀ ਤੇ ਇੱਥੇ ਵੀ ਹੈਨੀ ਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਹੀ ਆ ਤੇਰੇ ਨਾਲ। ਬਹਿ ਇੱਥੇ, ਤੇਰੇ ਨਾਲ ਗੱਲ ਕਰਨੀ ਆ ਮੈਂ।
ਮੇਰੀ ਗੱਲ ਸੁਣ, ਤੂੰ ਡੀਕ ਤੇ ਲੈਂਦੀ ਵੀ ਕੋਈ ਲੈਣ ਆਉਂਦਾ ਵੀ ਆ ਕਿ ਨਹੀਂ? ਮੂੰਹ ਚੁੱਕਿਆ ਤੇ ਭੱਜੀ ਆਈ ਇੱਥੇ। ਕਿੰਨੀ ਕੁ ਇੱਥੇ ਲੋੜ ਸੀ ਤੇਰੀ?
ਮੰਮੀ ਜੀ, ਮੈਂ ਤਾਂ ਤੁਹਾਨੂੰ ਫੋਨ ਵੀ ਬੜੇ ਲਾਏ ਸੀ, ਤੁਸੀਂ ਫੋਨ ਨਹੀਂ ਚੁੱਕਿਆ। ਮੈਂ ਸੋਚਿਆ ਸੀ ਵੀ ਚੱਲ ਡੈਡੀ ਜੀ ਆ ਜਾਣਗੇ ਤੇ ਆ ਕੇ ਲੈ ਜਾਣਗੇ। ਤੁਸੀਂ ਘੜੀ ਫੋਨ ਚੁੱਕਦੇ ਤੇ ਫਿਰ ਹੀ ਪਤਾ ਲੱਗਦਾ, ਤਾਂ ਕਰਕੇ ਫਿਰ ਮੈਂ ਬੱਸ ਤੇ ਆ ਗਈ।
ਨਹੀਂ, ਡੈਡੀ ਵਿਹਲੇ ਸੀਗੇ? ਡੈਡੀ ਨੂੰ ਘਰ ਕੋਈ ਕੰਮ ਨਹੀਂ ਸੀ? ਬਾਹਰ ਝੋਨੇ ਲੱਗਣ ਡਏ ਆ, ਗੋਡੇ ਗੋਡੇ ਕੰਮ ਆ। ਕਦੀ ਲਾਬਿਆਂ ਦੀ ਚਾਹ ਦੇਣ ਚਲ ਜਾ, ਕਦੀ ਮੋਟਰ ਛੱਡਣ ਚਲ ਜਾ। ਡੈਡੀ ਨੂੰ ਘਲਾ ਦੇਣਾ ਸੀਗਾ।
ਜਦੋਂ ਨਹੀਂ ਲੈਣ ਗਏ ਤੇ ਚੁੱਪ ਕਰਕੇ ਬੈਠੀ ਰਹਿੰਦੀ ਉੱਥੇ, ਮੂੰਹ ਚੁੱਕ ਕੇ ਤੇ ਆ ਗਈ ਐ।
ਜਦੋਂ ਸਾਡਾ ਟਾਈਮ ਹੁੰਦਾ, ਅਸੀਂ ਆਪੇ ਆ ਜਾਂਦੇ। ਕੀ ਇੱਥੇ ਲੰਗਰ ਲਾਉਣਾ ਸੀ ਤੂੰ ਆਣ ਕੇ ਵੀ ਇੰਨੀ ਕਾਹਲੀ ਪਈ ਸੀ? ਢੀਠਾਂ ਵਾਂਗੂ ਮੂੰਹ ਚੁੱਕਿਆ ਤੇ ਭੱਜੀ ਆਈ ਇਹਨੂੰ।
ਮੰਮੀ ਜੀ, ਹੁਣ ਮੈਂ ਉੱਥੇ ਕਿੰਨੇ ਕੁ ਦਿਨ ਰਹਿਣਾ ਸੀ? 4-5 ਦਿਨ ਤਾਂ ਹੋ ਗਏ ਮੈਨੂੰ ਗਈ ਨੂੰ, ਤੇ ਅਕਸਰ ਮੈਂ ਵੀ ਆਪਣੇ ਘਰ ਹੀ ਆਉਣਾ ਸੀ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਤੇ ਨਾਲੇ ਜੇ ਇਹ ਗਏ ਆ ਤੇ ਨਾ ਮੈਨੂੰ ਦੱਸ ਕੇ ਗਏ ਆ, ਨਾ ਕੋਈ ਫੋਨ ਕੀਤਾ।
ਨਾ ਫੋਨ ਤੈਨੂੰ ਕੀ ਕਰਨਾ ਸੀਗਾ? ਤੁਸੀਂ ਚੰਗੀ ਕਰਤੂਤ ਕੀਤੀ ਆ। ਵਿਆਹ ਕਰਨਾ, ਕੁੜੀ ਦਾ ਵਿਆਹ ਕਰਨਾ, ਦੇਣ ਜੋਗੇ ਕੱਖ ਨਹੀਂ ਸੀ। ਘਰ ਲੱਭਦੇ ਸੀ ਵੱਡਾ ਵੱਡਾ, ਉਦਾਂ ਦਾ ਕੋਈ ਲੱਭਣਾ ਸੀ। ਮੁੰਡਾ ਵੀ ਘਰ ਹੁੰਦਾ, ਨੌਕਰੀ ਨਾ ਕਰਦਾ ਹੁੰਦਾ। ਮਿਲ ਕੇ ਨਹੀਂ ਗਏ ਮੈਨੂੰ, ਉਹਨੇ ਨਹੀਂ ਮਿਲ ਕੇ ਜਾਣਾ।
ਨਾਲੇ ਹਰ ਕੰਮ ਤੈਨੂੰ ਦੱਸ ਕੇ ਪੁੱਛ ਕੇ ਕਰਿਆ ਕਰੀਏ।
ਦੀਦੀ, ਜੇ ਹੁਣ ਮੈਂ ਇਹ ਘਰ ਦੇ ਵਿੱਚ ਵਿਆਹ ਕੇ ਆਈ ਆ ਤੇ ਮੇਰਾ ਵੀ ਇਹ ਘਰ ਤੇ ਹੱਕ ਹੈਗਾ ਥੋੜਾ ਬਹੁਤਾ।
ਤੇਰਾ ਕੋਈ ਹੱਕ ਨਹੀਂ ਹੈਗਾ ਇੱਥੇ।
ਮੰਮੀ, ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ।
ਨੀ ਕਿਹੜੇ ਹੱਕਾਂ ਦੀਆਂ ਗੱਲਾਂ ਕਰਦੀ ਆ? ਅਜੇ ਹੱਕ ਸਾਡਾ ਹੀ ਆ। ਨਾ ਕੋਈ ਰੁਪਈਏ ਦੀ ਚੀਜ਼ ਲਿਆਈ ਆ, ਨਾ ਗੱਲ ਨਾ ਬਾਤ, ਤਾਂ ਹੱਕ ਜਮਾਉਣ ਵੀ ਡੈ ਪਈ ਆ। ਐਦਾਂ ਹੱਕ ਨਹੀਂ ਜੰਮਦੇ ਹੁੰਦੇ, ਸੁਣੀ ਨਾ ਮੇਰੀ ਗੱਲ।
ਹਜੇ ਵੀ ਭਰਾ ਨਾਲ ਗੱਲ ਕੀਤੀ ਹੈ ਕਿ ਨਹੀਂ ਕੀਤੀ? ਢੀਠ ਤੇ ਬੜੀ ਆ ਵੈਸੇ ਤੂੰ।
ਨੀ ਕੀਤੀ ਆ ਗੱਲ, ਬੁੱਤ ਬਣੀ ਆ, ਫੁੱਟ ਕੁਝ ਮੂੰਹ।
ਦੀਦੀ, ਕੋਸ਼ਿਸ਼ ਤੇ ਬੜੀ ਕੀਤੀ ਆ ਮੈਂ ਵੀ ਗੱਲ ਉਹਨਾਂ ਦੇ ਨਾਲ ਕਰਾਂ, ਪਰ ਜਦੋਂ ਉਹਨਾਂ ਦੇ ਘਰ ਦੇ ਹਾਲਾਤ ਵੇਖਨੀ ਆ ਨਾ, ਫਿਰ ਮੇਰੇ ਕੋਲ ਇਹ ਵਾਲੀ ਗੱਲ ਨਹੀਂ ਕੀਤੀ ਗਈ। ਵੈਸੇ ਮੈਂ ਬੁਝਾਰਤ ਤੇ ਮੰਮੀ ਉਹਨਾਂ ਨੂੰ ਪਾਈ ਸੀ। ਹੁਣ ਵੇਖੋ, ਜੇ ਤਾਂ ਉਹਨਾਂ ਦੇ ਸਮਝਣ ਵਿੱਚ ਆ ਜਾਊਗੀ ਤੇ ਕਿਸੇ ਗੱਲ ਦਾ ਹੱਲ ਨਿਕਲ ਜਾਊਗਾ। ਪਰ ਇਹ ਆ, ਤੁਸੀਂ ਨਾ ਹੁਣ ਮੈਨੂੰ ਇੱਥੋਂ ਭੇਜਿਓ ਨਾ। ਮੈਂ ਬੜੇ ਝੂਠ ਬੋਲੇ ਉੱਥੇ ਜਿਹੜੇ 4-5 ਦਿਨ ਰਹੀ ਆ, ਮੈਂ ਬਹੁਤ ਬਹਾਨੇ ਲਾਏ ਆ।
ਮੇਰੀ ਸੁਣ ਗੱਲ, ਬੁਝਾਰਤਾਂ ਨਾਲ ਕੰਮ ਸਿਰੇ ਨਹੀਂ ਚੜਦੇ ਹੁੰਦੇ। ਤੂੰ ਸਿੱਧਾ ਸਿੱਧਾ ਕਹਿੰਦੀ ਵੀ ਆਹ ਗੱਲ ਵਾ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਚੀਜ਼ ਲੈ ਕੇ ਦੇਣੀ ਆ। ਆ ਬੁਝਾਰਤਾਂ ਪਾਈ ਜਾਵੇਂਗੀ ਨਾ, ਫੇਰ ਪੇਕੇ ਹੀ ਬੈਠੀ ਰਵੇਂਗੀ, ਇੱਥੇ ਨਹੀਂ ਰਹਿੰਦੀ ਫੇਰ ਤੂੰ। ਇਹ ਸੁਣ ਲੈ ਮੇਰੀ ਗੱਲ।
ਮੰਮੀ ਜੀ, ਹੁਣ ਹੌਸਲੇ ਨਾਲ ਗੱਲ ਕਰੂੰਗੀ।
ਮੈਂ ਤੁਹਾਨੂੰ ਕਹਿਣ ਤੇ ਦਈ ਆ ਕਿ ਮਾੜੀ ਮੋਟੀ ਗੱਲ ਮੈਂ ਕੀਤੀ ਆ ਉਹਨਾਂ ਦੇ ਨਾਲ।
ਰੁਪਿੰਦਰ, ਤੂੰ ਮਾੜੀ ਮੋਟੀ ਗੱਲ ਕਰਕੇ ਆਈ ਆ? ਇਹ ਤੂੰ ਸਹੀ ਨਹੀਂ ਕੀਤਾ, ਇਹ ਤੂੰ ਬਹੁਤ ਗਲਤ ਕਰਕੇ ਆਈ ਆ, ਜਿਹੜਾ ਉਹਨਾਂ ਦੇ ਕੰਨਾਂ ਥਾਣੀ ਇਹ ਗੱਲ ਕੱਢੀ ਨੀ ਗੀ। ਪਰ ਨਾ ਇਹ ਗੱਲ ਦਾ ਖਮਿਆਜਾ ਤੈਨੂੰ ਭੁਗਤਣਾ ਪੈਣਾ ਈ ਓ। ਸੋਚ ਲਾ ਵੀ ਇਹ ਘਰ ਵਿੱਚ ਰਹਿਣਾ ਵਾ ਕਿ ਜਾਂ ਤੂੰ ਨਿਕਲਣਾ ਵਾ। ਮੇਰੇ ਪੁੱਤ ਨੂੰ 100 ਰਿਸ਼ਤੇ ਆ, ਮੈਂ ਸਵੇਰੇ ਹੀ ਵਿਆਹ ਸਕਦੀ ਉਹਨੂੰ।
ਨਾਲੇ ਆ ਜਿਹੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਡਈ ਆ ਨਾ, ਅਸੀਂ ਤੇਰੀਆਂ ਗੱਲਾਂ 'ਚ ਨਹੀਂ ਆਉਣ ਵਾਲੇ ਹੈਗੇ। ਫਲ ਨਾ ਫ੍ਰੀ 'ਚ ਨਹੀਂ ਮਿਲਦਾ ਹੁੰਦਾ, ਬੂਟਾ ਲਾਉਣਾ ਹੀ ਪੈਂਦਾ ਵਾ।
ਉਹ ਚੱਲ ਸੰਦੀਪ, ਇਹ ਤੇ ਬੜਾ ਅਸਰ ਹੋਣ ਡਿਆ ਸਾਡੀਆਂ ਗੱਲਾਂ ਦਾ, ਬੈਠੀ ਰਵੇ ਇੱਥੇ।
ਚੱਲ ਜੇ ਇਹੀ ਘਰ ਹੁੰਦੇ ਤੇ ਮੰਮੀ ਜੀ ਹੁਣਾਂ ਨਾਲ ਇਹੋ ਗੱਲ ਕਰ ਲੈਂਦੇ, ਪਰ ਨਹੀਂ, ਇਹਨਾਂ ਤੋਂ ਵੀ ਕਾਹਦੀ ਉਮੀਦ ਵਾ? ਇਹਨਾਂ ਨੇ ਵੀ ਕਦੀ ਕਿਹੜੀ ਮੇਰੇ ਵੱਲ ਦੀ ਗੱਲ ਕੀਤੀ ਆ। ਇਹਨਾਂ ਤੋਂ ਉਮੀਦ ਮੈਂ ਕੀ ਰੱਖਾਂ? ਉਮੀਦ ਤੇ ਉਹ ਬੰਦੇ ਤੇ ਕਰੇ ਨਾ ਜਿਹਨੇ ਸਾਥ ਦੇਣਾ ਹੋਵੇ, ਭਾਵੇਂ ਕੋਈ ਆਪਣਾ ਹੋਵੇ ਤੇ ਭਾਵੇਂ ਕੋਈ ਬੇਗਾਨਾ।
ਤੁਸੀਂ ਤਾਂ ਬਾਹਰੋਂ ਆਏ ਜੇ, ਕਿਤੇ ਘਰ ਦਾ ਖਿਆਲ ਵੀ ਕਰ ਲਿਆ ਕਰੋ ਵੀ ਘਰ ਕੀ ਬਣ ਡਿਆ ਵਾ।
ਕੀ ਬਣਿਆ ਹੁਣ?
ਬਣਨਾ ਕੀ ਆ, ਨੂੰਹ ਤੁਹਾਡੀ ਚੁੱਪ ਚਪੀਤੀ ਆ ਗਈ ਆ। ਬੰਦਾ ਪੁੱਛੇ ਵੀ ਤੈਨੂੰ ਕੋਈ ਲੈਣ ਗਿਆ ਹੈਗਾ?
ਉਹ ਮੇਰੀ ਗੱਲ ਸੁਣੋ, ਜੇ ਤੈਨੂੰ ਲੈਣ ਨਹੀਂ ਗਏ ਤੇ ਕਰਨ ਕੀ ਆਈ?
ਇਹਨੇ ਉੱਥੇ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਦੇ ਨਾਲ। ਆਂਦੀ ਵੀ ਬੁਝਾਰਤਾਂ ਜਿਹੀਆਂ ਪਾਈਆਂ ਸੀ। ਮੈਂ ਕਿਹਾ ਬੁਝਾਰਤਾਂ ਪਾਇਆਂ ਗੱਲ ਨਹੀਂ ਗੀ ਬਣਨੀ।
ਇਹਨੂੰ ਕਹਿਣਾ ਸਿੱਧੀ ਮੰਗ।
ਕਿਹਾ ਤਾਂ ਹੈਗਾ, ਮੈਂ ਕਿਹਾ ਸਿੱਧੀ ਗੱਲ ਕਰ। ਮੰਮੀ ਜੀ, ਉਹਨਾਂ ਦੇ ਹਾਲਾਤ ਵੇਖ ਕੇ ਸਿੱਧੀ ਗੱਲ ਹੋਈ ਨਹੀਂ। ਮੈਂ ਕਿਹਾ ਹਾਲਾਤ ਉਦੋਂ ਵੇਖਣੇ ਸੀ ਨਾ ਜਦੋਂ ਆਪਣਾ ਚੜ੍ਹਾਅ ਕਰਵਾਉਣਾ ਸੀ। ਉਦੋਂ ਤੇ ਵੇਖ ਲਿਆ ਘਰ ਸੌਖਾ ਵਾ, ਮੁੰਡਾ ਨੌਕਰੀ ਕਰਦਾ ਵਾ, ਹੁਣ ਗੱਲ ਕਰਨ ਲੱਗਿਆਂ ਡਰਨ ਡਈ ਆ।
ਉਹ ਰਮਨ, ਕਸੂਰ ਚੱਲ ਇਹਨਾਂ ਦਾ ਵੀ ਹੈਗਾ ਵਾ, ਵਿਚੋਲੇ ਦਾ ਜ਼ਿਆਦਾ ਵਾ, ਉਹਨੇ ਫਸਾਇਆ ਵਾ।
ਚੱਲ ਹੁਣ ਤੇ ਅਸੀਂ ਵਿਚੋਲੇ ਨੂੰ ਕੱਢ ਹੀ ਦਿੱਤਾ ਵਾ, ਹੁਣ ਤੇ ਇਹ ਗੱਲ ਕਰ ਹੀ ਸਕਦੀ ਆ ਨਾ ਵੀ ਲੈ ਕੇ ਦਓ ਮੈਨੂੰ ਗੱਡੀ ਜਿੱਦਾਂ ਮਰਜ਼ੀ ਆ। ਜਾਂ ਤੇ ਹੋਵੇ ਨਾ ਵੀ ਸੋਨਾ ਬੜਾ ਪਾਇਆ ਵਾ, ਲੀੜਾ ਕੱਪੜਾ ਬੜਾ ਸਾਰੇ ਟੱਬਰ ਨੂੰ ਦਿੱਤਾ ਵਾ, ਦਿੱਤੀ ਤਾਂ ਸਵਾਹ ਵੀ ਨੀ ਗੀ।
ਆਪਣੇ ਭਰਾ ਨਾਲ ਗੱਲ ਕਰਦੀ, ਮਾਂ ਨਾਲ ਕਰਦੀ।
ਇਹ ਮੰਮੀ ਜੀ, ਮੈਨੂੰ ਹੁਣ ਨਾ ਘਰੋਂ ਨਾ ਕੱਢਿਓ, ਜਿਹੜੇ ਮੈਂ 4-5 ਦਿਨ ਰਹੀ ਆ, ਮੈਂ ਬਹਾਨੇ ਮਾਰ ਕੇ ਰਹੀ ਆ। ਮੈਂ ਕਿਹਾ ਜਿਹੜੇ ਕੰਮ ਤੂੰ ਕਰਨ ਡਈ ਆ ਨਾ, ਘਰੋਂ ਤੂੰ ਫੇਰ ਨਿਕਲੀ ਨਿਕਲੀ ਆ।
ਰਮਨ, ਜੇ ਇਹਨੇ ਗੱਲ ਨਹੀਂ ਨਾ ਕਿਸੇ ਪਾਸੇ ਲਾਈ ਤੇ ਮੁੰਡਾ ਤਾਂ ਸਾਡਾ ਛੁੱਟੀ ਕੱਢ ਕੇ ਚਲ ਗਿਆ ਵਾ, ਇਹਨੂੰ ਕੱਢ ਫੇਰ ਘਰੋਂ।
ਘਰੋਂ ਕਿੱਦਾਂ ਕੱਢਾਂ? ਮੈਂ ਲਵਲੀ ਨੂੰ ਵੀ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਤੂੰ ਇਹਨੂੰ ਸੱਦਿਆ ਵਾ, ਇਹ ਤੇ ਚੁੱਪ ਚਪੀਤੀ ਆ ਗਈ ਆ। ਜੇ ਉੱਥੇ ਗੱਲ ਕੀਤੀ ਹੁੰਦੀ, ਇਹਦਾ ਭਰਾ ਛੱਡਣ ਆਉਂਦਾ, ਸਾਡੇ ਨਾਲ ਕੋਈ ਗੱਲ ਕਰਦਾ, ਜਾਂ ਉਹ ਇੰਨੀ ਗੱਲ ਵੇਂਹਦੇ ਵੀ ਇਹਦੇ ਸਹੁਰਿਆਂ ਤੋਂ ਕੋਈ ਨਾ ਕੋਈ ਆਊਗਾ, ਫੇਰ ਕੁੜੀ ਤੋਰਨੀ ਆ, ਐਦਾਂ ਨਹੀਂ ਤੋਰਨੀ।
ਤੇ ਇਹਦੀ ਮਾਂ ਨੇ ਤੇ ਭਰਾ ਨੇ ਗੱਲ ਨਹੀਂ ਕੀਤੀ ਇਹਦੇ ਨਾਲ ਵੀ ਤੂੰ ਕੱਲੀ ਆ ਗਈ ਆ ਤੇ ਕੱਲੀ ਤੂੰ ਚੱਲ ਚੱਲੀ ਆ?
ਤੇ ਕੀਤੀ ਹੋਊਗੀ, ਜਦੋਂ ਇਹਨੇ ਨਹੀਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਕੀ ਕਹਿਣਾ ਸੀਗਾ? ਤੇ ਗਾੜੀਓਂ ਮੁੰਡਾ ਤੁਹਾਡਾ ਵੀ ਨਾ ਵਾਲ ਨੂੰ ਤਲਵਾਰਾਂ ਮਾਰਦਾ ਸੀ, ਕਹਿੰਦਾ ਜੋ ਵੀ ਕਰਨ ਡਏ ਜੇ ਨਾ ਠੀਕ ਹੀ ਕਰਨ ਡਏ ਜੇ, ਬੜੇ ਸਿਆਣੇ ਜੇ ਤੁਸੀਂ। ਦੱਸ ਸਿਆਣਪ ਵਾਲੀ ਕਿਹੜੀ ਗੱਲ ਆ? ਆਪੇ ਤੇ ਆਹਨਾ ਵਾ ਵੀ ਮੇਰੀ ਬੇਇੱਜ਼ਤੀ ਹੁੰਦੀ ਆ, ਨਾਲੇ ਤਾਂ ਤੁਹਾਨੂੰ ਬੇਇੱਜ਼ਤੀ ਤੋਂ ਬਚਾਉਣ ਡਈ ਆ ਤੇ ਨਾਲੇ ਫੇਰ ਚੁੱਕ ਕੇ ਮੈਨੂੰ ਗੱਲਾਂ ਕਰਨ ਡਏ ਜੇ। ਸਾਰੇ ਪਾਸੇ ਮਾਂ ਹੀ ਸ਼ਦੈਣ ਬਣੀ ਆ।
ਉਹ ਮੇਰੀ ਗੱਲ ਸੁਣ ਰਮਨ, ਅਸੀਂ ਤੇ ਬਾਹਰ ਨਿਕਲਣ ਜੋਗੇ ਨਹੀਂ ਰਹਿ ਗਏ।
ਜਿੱਦਾਂ ਅਸੀਂ ਇਹ ਗੱਲਾਂ ਬਾਤਾਂ ਕੀਤੀਆਂ ਸੀ ਵੀ ਗੱਡੀ ਆਉਣੀ ਆ, ਆਹ ਚੀਜ਼ ਆਉਣੀ ਆ, ਤੇ ਆਇਆ ਤਾਂ ਕੱਖ ਵੀ ਨਹੀਂ।
ਨਹੀਂ, ਉਹ ਕਿਹੜੇ ਅੰਨੇ ਸੀ? ਉਹਨਾਂ ਨੂੰ ਤੇ ਵੇਖਣਾ ਚਾਹੀਦਾ ਸੀ ਨਾ, ਮੁੰਡਾ 80,000 ਰੁਪਈਆ ਤਨਖਾਹ ਲੈਣ ਡਿਆ ਵਾ, ਵੀ ਕੁਛ ਨਾ ਕੁਛ ਤੇ ਦਈਏ, ਉਹਨਾਂ ਦਾ ਵੀ ਨੱਕ ਨਮੂਜ ਬਣ ਜਾਊਗਾ। ਸਾਡਾ ਤਾਂ ਨੱਕ ਨਮੂਜ ਬਣਾਉਣਾ ਕੀ, ਕਟਾ ਕੇ ਹੀ ਰੱਖਤਾ ਇਹਨਾਂ ਨੇ।
ਉਹ ਇਹਨਾਂ ਨੂੰ ਤਾਂ ਚਾਹੀਦਾ ਸੀ ਕੋਈ ਦਿਹਾੜੀਦਾਰ ਬੰਦਾ, ਜਿਹੜਾ ਸਵੇਰੇ ਲਿਆਉਂਦਾ ਕਮਾ ਕੇ ਤੇ ਉਨੇ ਕੁ ਖਾ ਲੈਂਦੇ ਸ਼ਾਮਾਂ ਨੂੰ ਤੇ ਸਵੇਰੇ ਫੇਰ ਤੁਰ ਪੈਂਦਾ।
ਉਹ ਤਾਂ ਚੰਗੇ ਰਹਿ ਗਏ, ਛਿੱਤਰ ਨਾਲ ਸਿਹਾ ਮਾਰ ਲਿਆ ਉਹਨਾਂ ਨੇ।
ਉਹਨੇ ਆਪਣੇ ਭਰਾ ਨਾਲ ਗੱਲ ਨਹੀਂ ਕੀਤੀ ਹੈਗੀ, ਚੁੱਪ ਕਰਕੇ ਤੇ ਆ ਗਈ ਆ।
ਇੱਥੇ ਲੈਣ ਕੀ ਆਈ ਆ? ਉਹਨੂੰ ਵਾੜਿਆ ਕਿਉਂ ਘਰ ਤੁਸੀਂ?
ਤੇ ਹੁਣ ਉਹਨੂੰ ਧੱਕੇ ਮਾਰ ਕੇ ਕੱਢ ਦਿੰਦੇ?
ਤੇ ਅੱਗੇ ਵੀ ਤੇ ਮਾਰੇ ਸੀ।
ਅਸੀਂ ਤੇ ਸੋਚਿਆ ਸੀ ਕਿ ਚੱਲ ਆਪਣੇ ਭਰਾ ਨਾਲ ਗੱਲ ਕਰ ਲੂਗੀ, ਉਹ ਤੇ ਬੜੀ ਢੀਠ ਨਿਕਲੀ ਆ।
ਉਹ ਸੰਦੀਪ, ਮੈਂ ਹਿਸਾਬ ਲਾਇਆ ਵਾ, ਤੁਸੀਂ ਦੋਵੇਂ ਮਾਵਾਂ ਧੀਆਂ ਨਾ ਗੱਲਾਂ ਜੋਗੀਆਂ ਹੀ ਹੋ। ਮੰਮੀ ਨਾ ਉਹਦਾ ਗੱਲਾਂ ਬੜੀਆਂ ਕਰਦੀ ਆ, ਪਰ ਹੈ ਕਿਸੇ ਜੋਗੀ ਨਹੀਂ ਆ। ਚੁੱਪ ਕਰਕੇ ਨਾ ਉਹਨਾਂ ਨਾਲ ਗੱਲ ਨਿਬੇੜੋ, ਇਹੋ ਪੰਗੇ ਨਹੀਂ ਪਾ ਕੇ ਰੱਖਣੇ ਸਾਰੀ ਉਮਰ।
ਤੁਸੀਂ ਤੇ ਸਾਡੇ ਦਿਵਾਲੇ ਹੋਣ ਡੇ ਆ। ਕਿੰਨਾ ਕੁਝ ਕੀਤਾ ਉਹਦੇ ਨਾਲ, ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਵਾ। ਜੇ ਹੁਣ ਵੀ ਕੱਢ ਦਿੰਦੇ ਤੇ ਉਹਨੇ ਉਦਾਂ ਹੀ ਕਰਨਾ ਸੀ, ਫਿਰ ਕਿਹੜਾ ਗੱਡੀ ਲਿਆਈ ਉਹ?
ਸੰਦੀਪ, ਐਦਾਂ ਕਿਤੇ ਨਹੀਂ ਸਰਨਾ, ਕੋਈ ਨਾ ਕੋਈ ਕਰਨਾ ਪੈਣਾ ਵਾ, ਜੇ ਕੋਈ ਚਾਹੀਦਾ ਵਾ ਤੇ।
ਕੀ ਕਰੀਏ? ਤੁਸੀਂ ਸਲਾਹ ਦੇ ਦਿਓ, ਅਸੀਂ ਤੇ ਕਰਕੇ ਵੇਖ ਲਿਆ ਵਾ।
ਉਹ ਮੰਮੀ ਨੂੰ ਜਾ ਕੇ ਪੁੱਛ, ਜਿਹੜੀ ਘਰ ਬੈਠੀ ਏਡੀ ਸਿਆਣੀ।
ਮੰਮੀ ਨੇ ਤਾਂ ਬਥੇਰਾ ਸਮਝਾਇਆ ਵਾ ਉਹਨੂੰ ਗੱਲਾਂ ਗੱਲਾਂ ਦੇ ਵਿੱਚ, ਉਹ ਤੇ ਕਿਸੇ ਗੱਲ ਤੇ ਆਉਂਦੀ ਨਹੀਂ ਆ।
ਸਿੱਧਾ ਨਾ ਉਹਦੇ ਭਰਾ ਨੂੰ ਫੋਨ ਕਰੋ, ਜੇ ਕੁੜੀ ਵਸਾਉਣੀ ਆ ਨਾ ਤੇ ਘਰ ਗੱਡੀ ਚਾਹੀਦੀ ਆ।
ਵਿਚੋਲਿਆਂ ਨਾਲ ਗੱਲ ਕਰਨੀ ਪੈਣੀ ਹੁਣ।
ਉਹ ਵਿਚੋਲੇ ਨਿਕਲ ਗਏ ਗੱਲ ਚੋਂ, ਉਹਨਾਂ ਨੂੰ ਛਾਪ ਪੈ ਗਈ ਆ।
ਏਦਾਂ ਕਿੱਦਾਂ ਨਿਕਲ ਗਏ?
ਨਿਕਲ ਕੇ ਤੁਹਾਨੂੰ ਤਾਂ ਪਤਾ ਨਹੀਂ ਕੁਛ। ਉਹੜੀਆਂ ਗੱਲ ਕਰਦੇ ਨੇ ਮੰਮੀ ਨਾਲ।
ਮੈਂ ਤੇ ਮੰਮੀ ਉਹਦੇ ਕੋਲ ਗਈਆਂ ਸੀ, ਬਥੇਰਾ ਉਹਨੂੰ ਸਮਝਾਇਆ ਸੀ। ਉਹ ਅੱਗੇ
ਸਮਝਾਇਆ ਏ ਤੁਸੀਂ ਉਹਨੂੰ?
ਤੇ ਤੁਸੀਂ ਕਾਹਤੋਂ ਔਖੇ ਹੋਣ ਡੇ ਸਾਡੇ ਤੇ? ਅਸੀਂ ਕੀ ਕੀਤਾ ਹੁਣ?
ਓਏ ਔਖੇ ਹੋਣਾ ਹੀ ਆ, ਕਦੀ ਉਹਨੂੰ ਕੱਢ ਦਿੰਦੇ, ਕਦੀ ਘਰ ਵਾੜ ਲੈਂਦੇ ਉਹਨੂੰ।
ਤੇ ਤੁਸੀਂ ਕਰਕੇ ਵੇਖ ਲਓ ਜੋ ਸਾਡੇ ਕੋਲ ਨਹੀਂ ਹੋਇਆ।
ਅੱਛਾ, ਮੈਂ ਹੁਣ ਤੇਰੀ ਥਾਂ ਆ ਕੇ ਇਹ ਕੰਮ ਕਰਾਂ, ਮੈਂ ਚੰਗਾ ਲੱਗੂੰਗਾ ਨਾ ਇਹ ਕੰਮ ਕਰਦਾ?
ਉਦਾਂ ਵੀ ਤੇ ਸਾਡੇ ਨਾਲ ਹੀ ਤੁਸੀਂ।
ਉਹ ਜਦੋਂ ਉਹ ਆਈ ਸੀ, ਉਹਨੂੰ ਪੁੱਛ ਲੈਂਦੇ ਵੀ ਘਰ ਗੱਲ ਕੀਤੀ ਹੈ ਕਿ ਨਹੀਂ ਕੀਤੀ, ਨਹੀਂ ਤੇ ਮੁੜਦੇ ਪੈਰੀ ਵਾਪਸ ਭੇਜ ਦੇ ਉਹਨੂੰ।
ਵਾਪਸ ਭੇਜ ਕੇ ਕੀ ਕਰਦੇ? ਅੱਗੇ ਕੀ ਕਰ ਲਿਆ ਉਹਨੇ?
ਤੇ ਫਿਰ ਰੱਖ ਲਓ ਘਰ ਪੱਕੀ ਉਹਨੂੰ, ਠੀਕ ਆ?
ਮੈਨੂੰ
ਕਰਵਾਓ ਲੋਕਾਂ ਕੋਲ ਗੱਲਾਂ।
ਤੁਸੀਂ ਨਾ ਬਹੁਤੇ ਔਖੇ ਨਾ ਹੋ ਮੇਰੇ ਤੇ। ਮੈਂ ਸਗੋਂ ਤੁਹਾਨੂੰ ਦੱਸਣ ਆਈ ਆ, ਤੁਸੀਂ ਗਾੜੀ ਉਲਟਾ ਸਾਨੂੰ ਪੈਣ ਡੇ ਆ।
ਉਹਦਾ ਕੋਈ ਨਾ ਕੋਈ ਹੱਲ ਕਰੋ।
ਕੋਈ ਗੱਲ ਨਹੀਂ, ਮੰਮੀ ਨੇ ਆਪੇ ਕੱਢ ਲੈਣਾ ਹੱਲ ਕੋਈ ਨਾ ਕੋਈ।
ਕੱਢ ਲੈਣਾ ਹੱਲ, ਜਾ ਘਰ ਨੂੰ, ਹੱਲ ਕੱਢਣਾ ਉਹਨਾਂ ਨੇ।
ਹਾਂ ਹਾਂ, ਠੀਕ ਹੈ ਅਸੀਂ ਵੀ। ਤੂੰ ਸੁਣਾ, ਠੀਕ ਠਾਕ ਪਰਿਵਾਰ ਸਭ?
ਆਹ, ਪਰਿਵਾਰ ਤੇ ਭੈਣ ਜੀ ਠੀਕ ਆ, ਤੁਹਾਨੂੰ ਕੀ ਮੈਂ ਸੁਣਾਵਾਂ। ਉਹ ਆ ਗਈ ਜੇ ਲਵਲੀ ਦੀ ਘਰ ਦੀ ਫੇਰ ਚੁੱਪ ਚਪੀਤੀ।
ਆਹਾ, ਆ ਗਈ ਆ?
ਨਾ ਤੇ ਮੈਂ ਨਾ ਫੋਨ ਹੀ ਕੀਤਾ।
ਹਾਂ।
ਉਹ ਕਰਦੀ ਸੀ, ਨਾ ਮੈਂ ਉਹਦਾ ਫੋਨ ਚੁੱਕਿਆ ਸੀ।
ਅੱਛਾ।
ਤੇ ਤੂੰ ਚੁੱਪ ਚਪੀਤੀ ਬੱਸੇ ਹੀ ਆ ਗਈ, ਨਾ ਕੋਈ ਭਰਾ ਛੱਡਣ ਆਇਆ ਵਾ, ਨਾ ਗੱਲ ਨਾ ਬਾਤ। ਤੂੰ ਇੰਨਾ ਤੇ ਵੇਖ ਵੀ ਨਾ ਮੈਨੂੰ ਕਿਸੇ ਨੇ ਫੋਨ ਕੀਤਾ ਵਾ, ਨਾ ਕੋਈ ਮੈਨੂੰ ਲੈਣ ਆਇਆ ਵਾ, ਤੇ ਮੈਂ ਚੁੱਪ ਚਪੀਤੀ ਢੀਠਾਂ ਵਾਂਗ ਚੱਲ ਚੱਲੀ ਆ।
ਆਹ ਦੱਸ ਕਿੱਦਾਂ ਦੀ ਆ ਵੀ ਮੂੰਹ ਚੁੱਕਿਆ ਤੇ ਆ ਗਈ ਆ, ਤੇ ਉਹਨਾਂ ਨੇ ਘੱਲਣ ਲੱਗਿਆ ਨੂੰ ਮਾਸਾ ਨਾ ਆਈ ਵੀ ਜੇ ਉਹ
ਉਹਨਾਂ ਨਾਲ ਕੋਈ ਗੱਲ ਹੀ ਨਹੀਂ ਕੀਤੀ ਮੈਨੂੰ ਲੱਗਦਾ। ਆਂਦੀ ਵੀ ਮੈਂ ਬੁਝਾਰਤ ਜਿਹੀ ਪਾਈ ਸੀ। ਬੁਝਾਰਤ ਪਾਉਣ ਦਾ ਕੀ ਮਤਲਬ ਹੋਇਆ? ਸਿੱਧੀ ਸਾਫ਼ ਸਪਸ਼ਟ ਗੱਲ ਕਰ ਉਹਨਾਂ ਨਾਲ ਤੂੰ।
ਆਹਾ, ਤੇਰਾ ਭਰਾ ਆ, ਭਰਜਾਈ ਆ, ਤੂੰ ਉਹਨਾਂ ਨਾਲ ਗੱਲ ਕਰ ਆਪਣੀ ਮਾਂ ਨਾਲ। ਹੱਦ ਹੀ ਹੋ ਗਈ ਇਹਦੇ ਵਾਲੀ ਵੀ। ਹੁਣ ਤੂੰ ਮੇਰੀ ਸੁਣ ਲੈ ਗੱਲ।
ਹਾਂਜੀ।
ਇਹਨੂੰ ਨਾ ਚੰਗੀ ਤਰ੍ਹਾਂ ਤੰਗੀ ਦੇ ਹੋਰ, ਤੇ ਇਹਦੀ ਅਕਲ ਟਿਕਾਣੇ ਆ ਜੇ।
ਉਹ ਭੈਣ ਜੀ, ਮੈਂ ਤਾਂ ਤੰਗੀ ਦੇ ਕੇ ਘਰੋਂ ਬਾਹਰ ਕੱਢਿਆ ਸੀ ਵੀ ਸਗਾਤ ਨਾ ਗਲੋਂ ਲੱਥੀ ਆ ਤੇ ਲੱਥੀ ਰਵੇ, ਪਰ ਉਹਨੂੰ ਤੇ ਸ਼ਰਮ ਹਜਾਈ ਹੈ ਨਹੀਂ ਆ। ਬੱਸ ਤੇ ਹੀ ਗਈ ਆ, ਬੱਸ ਤੇ ਹੀ ਆ ਗਈ ਆ ਚੁੱਪ ਚਪੀਤੀ ਉਹ।
ਤੂੰ ਬਸ ਹੁਣ ਨਾ ਇਹੋ ਹੀ ਕੰਮ ਫੜ ਵੀ ਜਿਹੜਾ ਵੀ ਕੰਮ ਕਰਦੀ ਨਾ, ਉਹ ਚ ਨੁਕਸ ਹੀ ਕੱਢਿਆ ਕਰ।
ਜੇ ਮੈਂ ਮੁੰਡੇ ਨੂੰ ਫੋਨ ਕੀਤਾ ਤੇ ਤੂੰ ਇਹਨੂੰ ਫੋਨ ਕਰਕੇ ਸੱਦਿਆ ਵਾ, ਉਹ ਗਾੜੀ ਇੱਕ ਦੇ ਚਾਰ ਜਵਾਬ ਦਿੰਦਾ ਵਾ ਭੈਣ ਜੀ, ਉਹ ਵੀ ਬੜਾ ਔਖਾ ਵਾ।
ਇਹਨੂੰ ਦੱਸ ਕੀ ਹੁੰਦਾ ਹੈ? ਇਹ ਕਿਉਂ ਬੋਲਦਾ ਤੇਰੇ ਨਾਲ ਇਦਾਂ?
ਇਹ ਬੋਲਦਾ ਵਾ ਵੀ ਤੁਸੀਂ ਸਿਆਣੇ ਜੇ, ਜੋ ਕਰਨ ਡਏ ਜੇ ਵਧੀਆ ਹੀ ਕਰਨ ਡਏ ਜੇ। ਮੇਰਾ ਤਾਂ ਇਰਾਦਾ ਵਾ, ਉਹਨੂੰ ਵੀ ਏਦਾਂ ਲੱਗਣ ਡਿਆ ਵੀ ਉਹ ਘਰ ਆ ਜਾਣੀ ਚਾਹੀਦੀ ਆ, ਗੱਡੀ ਗੁੱਡੀ ਦਾ ਖਹਿੜਾ ਛੱਡਣ। ਪਰ ਹੁਣ ਜੇ ਮੁੱਦਾ ਚੁੱਕਿਆ ਵਾ ਭੈਣ ਜੀ, ਬੁਰੇ ਬਣੇ ਹੀ ਆ, ਤਾਂ ਹੁਣ ਆ ਲੈਣ ਦੇਵੇ।
ਹੁਣ ਤਾਂ ਨਾ ਗੱਡੀ ਆਊਗੀ ਤੇ ਫੇਰ ਇਹਦਾ ਖਹਿੜਾ ਛੁੱਟਣਾ ਆ, ਜਿਹੜੀ ਸਿੱਧੀ ਗੱਲ ਆ।
ਨਹੀਂ, ਗਾੜੀ ਵੀ ਤੁਹਾਡੀ ਭੈਣ ਰਮਨ ਆ, ਟਿਕਣ ਤੇ ਇਹਨੂੰ ਮੈਂ ਵੀ ਨਹੀਂ ਦਿੰਦੀ।
ਤੂੰ ਹੁਣ ਪਤਾ ਕੀ ਕਰ, ਹਰ ਕੰਮ 'ਚ ਇਹਦਾ ਨੁਕਸ ਕੱਢ, ਰੋਟੀ ਪਾਣੀ ਤੋਂ ਵੀ ਤੰਗੀ ਦੇ ਇਹਨੂੰ, ਤੈਨੂੰ ਲੱਗ ਪਤਾ ਜਾਵੇ।
ਨਹੀਂ ਨਹੀਂ, ਏਦਾਂ ਹੀ ਹੋਊਗਾ। ਹੋਰ ਮੈਨੂੰ ਠੰਡਾ ਕੱਢਣ ਡਿਆ ਵਾ ਤੇ ਚੁੱਪ ਚਪੀਤੀ ਆ ਗਈ ਆ। ਮੈਨੂੰ ਪਤਾ ਕਿੰਨਾ ਬੁਰਾ ਲੱਗਣ ਡਿਆ ਵਾ।
ਤੂੰ ਹੁਣ ਇੰਨਾ ਕੁ ਤੰਗ ਕਰ ਵੀ ਇਹ ਆਪਣਾ ਘਰ ਆਪੇ ਛੱਡ ਕੇ ਚੱਲ ਜੇ।
ਉਹ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਇੰਨੀ ਤੰਗੀ ਦਊਂਗੀ ਇਹਨੂੰ ਮੈਂ, ਵੇਖਿਓ ਸਹੀ, ਇਹ ਵੀ ਯਾਦ ਰੱਖੂਗੀ ਮੈਨੂੰ।
ਮੈਨੂੰ ਤੇ ਇਹਦੇ ਪੇਕਿਆਂ ਦੀ ਸਮਝ ਵੀ ਨਹੀਂ ਆਉਂਦੀ, ਉਹਨਾਂ ਨੂੰ ਮਾਸਾ ਨਾ ਆਈ ਵੀ ਕੱਲੀ ਇਹ ਆਈ ਹੈ ਤੇ ਕੱਲੀ ਚਲ ਗਈ ਆ, ਵੀ ਕਿਤੇ ਇਹਦੇ ਸਹੁਰੇ ਕੋਈ ਗੱਲਬਾਤ ਹੀ ਨਾ ਹੋਈ ਹੋਈ, ਪੁੱਛ ਲਈਏ ਚੰਗੀ ਤਰ੍ਹਾਂ ਨੂੰ।
ਭੈਣ ਜੀ, ਇਹੋ ਗੱਲ ਤੇ ਮੈਂ ਸੋਚਦੀ ਆ, ਅਜੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਆ, ਇਹ ਨਾ ਉਹਨਾਂ ਨੇ ਵੇਖਿਆ, ਮਾਂ ਕਿਹੜੀ ਅੰਨ੍ਹੀ ਹੋਊਗੀ ਵੀ ਬੱਸੇ ਚੜ੍ਹ ਕੇ ਆ ਗਈ ਆ, ਨਾਲ ਕੋਈ ਜੀ ਨਹੀਂ ਆਇਆ ਇਹਦੇ।
ਤੇ ਇਹਨੇ ਵਿਚੋਲਿਆਂ ਨਾਲ ਨਾ ਗੱਲ ਕੀਤੀ ਹੋਊਗੀ, ਕਿੱਦਾਂ ਦੀ ਐ ਇਹ ਢੀਠ।
ਭੈਣ ਜੀ, ਇਹ ਮੀਸਣੀ ਆ, ਇਹਨੇ ਕਿਸੇ ਨਾਲ ਵੀ ਨਹੀਂ ਗੱਲ ਕੀਤੀ। ਵਿਚੋਲਿਆਂ ਨੂੰ ਜਿੱਦਣ ਦੀ ਮੈਂ ਠੰਡ ਪਾਈ ਆ ਨਾ, ਉਦਣ ਦਾ ਨਾ ਤੇ ਮੁੜ ਕੇ ਫੋਨ ਹੀ ਕੀਤਾ ਤੇ ਨਾ ਮੁੜ ਕੇ ਵੜੇ ਹੀ ਆ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਕਿਸੇ ਗੱਲ ਦੀ ਵੀ, ਆਉਂਗੀ ਕਿਸੇ ਦਿਨ ਮੈਂ ਵੀ, ਮਾਰਦੇ ਆ ਫੇਰਾ।
ਮਾਰਿਓ ਫੇਰਾ ਫਿਰ ਕਿਸੇ ਦਿਨ। ਭੈਣ ਭਰਾਵਾਂ ਦੇ ਸੌ ਦਿਲ 'ਚ ਗੱਲਾਂ ਹੁੰਦੀਆਂ ਵਾ, ਇੱਕ ਦੂਜੇ ਨਾਲ ਹੀ ਕਰਨੀਆਂ, ਹੋਰ ਕਿਹਨਾਂ ਕਰਨਾ, ਮੈਂ ਵੀ ਦਿਲ ਹੌਲਾ ਆਪਣਾ।
ਕੋਈ ਨਹੀਂ, ਕੋਈ ਨਹੀਂ, ਆਵਾਂਗੇ ਕਿਸੇ ਦਿਨ, ਠੀਕ ਹੈ?
ਹਾਂ, ਚਲੋ ਠੀਕ ਆ ਭੈਣ ਜੀ।
ਚੱਲ ਹੁਣ ਠੀਕ।